ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ ਤੇ ਸਬਸਕ੍ਰਾਈਬ ਵੀ ਕਰ ਦਿਓ। ਗੱਲ ਐਦਾਂ, ਮੰਮੀ ਦਾ ਕੁਝ ਪਤਾ ਨਹੀਂ ਜੀ ਲੱਗ ਰਿਹਾ, ਮੰਮੀ ਨੂੰ ਹੋਇਆ ਵਾ ਕਿਆ ਏ। ਰੋਜ਼ ਨਵੇਂ ਨਵੇਂ ਸਿੰਪਟਮਸ ਦੱਸ ਰਹੇ ਆ। ਡਾਕਟਰ ਕੋਲ ਜਾਂਦੇ, ਡਾਕਟਰ ਕਹਿ ਦਿੰਦੇ ਆ ਵੀ ਅਸੀਂ ਦਵਾਈ ਕਾਹਦੀ ਦਈਏ, ਕੁਝ ਨਹੀਂ ਸਮਝ ਆ ਰਿਹਾ। ਸੋ ਹੁਣ ਤਾਂ ਪਤਾ ਹੈ ਤੁਹਾਨੂੰ ਜਿਵੇਂ ਕਿ ਨਾਨੀ ਦਾ ਆਪਰੇਸ਼ਨ ਹੋਇਆ ਸੀ, ਅੱਜ ਨਾਨੀ ਦੀ ਅੱਖ ਫੇਰ ਦਿਖਾਉਣ ਚੱਲੇ ਆ, ਕਿਉਂਕਿ ਉਹਨਾਂ ਨੇ ਬੁਲਾਇਆ ਸੀ ਵੀ ਅਗਲੇ ਦਿਨ ਤੁਸੀਂ ਜ਼ਰੂਰ ਆ ਕੇ ਜਾਇਓ। ਪਿੱਛੇ ਦੇਖੋ ਗ੍ਰੀਨਰੀ ਕਿੰਨੀ ਵਧੀਆ, ਮੀਂਹ ਪੈ ਰਿਹਾ ਇਸ ਟਾਈਮ ਵੀ, ਮਿੱਠਾ ਮਿੱਠਾ ਜਿਹਾ ਮੇਰੇ ਪਰ ਵੀ ਪੈ ਰਿਹਾ। ਸੋ ਰੈਡੀ ਹੋਏ ਪਏ ਸਾਰੇ, ਵਿੱਚੇ ਕਲੇਸ਼ ਛਿੜਿਆ ਵਾ, ਕੁਛ ਸਮਝ ਆਉਂਦੀ ਨਹੀਂ ਮੰਮੀ ਨੂੰ ਹੋਇਆ ਵਾ ਕਿਆ, ਇਸ ਕਰਕੇ ਹੈ। ਤੇ ਮਾਸੀ ਕਹਿੰਦੇ ਮਾੜਾ ਮੋਟਾ ਵਾਕ ਕਰਿਆ ਕਰੋ, ਮਨ ਕੁਛ ਹੋਰ ਹੋ ਜਾਊਗਾ। ਨਾ ਜੀ, ਅਸੀਂ ਆਪਣੀ ਮਰਜ਼ੀ ਕਰਨੀ ਆ, ਐਂ ਕਰਨਾ, ਉਹ ਕਰਨਾ, ਸਭ ਕੁਝ ਵਿੱਚੇ ਚੱਲਿਆ ਚੱਲਿਆ ਪਿਆ। ਹੁਣ ਚਾਚਾ ਬੁਲਾਇਆ ਥੱਲੇ ਤੇ ਪਤਾ ਨਹੀਂ ਹੁਣ ਕਿਆ ਬਣਨਾ ਕਿਆ ਨਹੀਂ ਬਣਨਾ। ਆਪਾਂ ਚੱਲਦੇ ਹਾਂ ਰੋਪੜ ਨੂੰ। ਪਾਪਾ, ਮੈਂ ਤੇ ਨਾਨੀ ਹੋਏ ਵੇ ਤਿਆਰ, ਕਰਦੇ ਹਾਂ ਜੀ ਬੈਕ ਕੈਮਰਾ ਔਨ। ਆਹ ਦੇਖੋ ਕਿੰਨਾ ਸੋਹਣਾ ਮੌਸਮ, ਠੀਕ ਹੈ। ਵੈਸੇ ਤਾਂ ਮੀਂਹ ਦਾ ਕੰਮ ਖਰਾਬ। ਤੇ ਚੱਲੀ ਆਂ ਜੀ ਹੁਣ ਅੰਦਰ ਨੂੰ। ਪਾਪਾ ਨੇ ਆਪਣਾ ਲਾਇਆ ਵਾ, ਸਭ ਨੇ ਆਪਣੀ ਆਪਣੀ ਚੱਕੇ ਵੇ ਫੱਟੇ, ਠੀਕ ਹੈ। ਵਾਓ, ਤੁਹਾਡੇ ਤੁਸੀਂ ਭਾਂਬਰੀ ਲਾ ਕੇ ਆਉਣੇ ਮਾਸੀ, ਫਿਰ ਅਸੀਂ
ਨਹੀਂ ਵੀ ਮੰਮੀ ਹੁਣ ਬਿਮਾਰ ਹੋਈ ਜਾਂਦੀ ਆ ਬਹੁਤ ਜ਼ਿਆਦਾ।
ਫਿਰ ਸਾਨੂੰ ਵੀ ਲੈ ਜੀ ਮਾਸੀ।
ਬਹੁਤ ਤੇਰੀ ਦੀ, ਚੱਲਿਓ।
ਇੱਕ ਨਾਲ ਇੱਕ ਫ੍ਰੀ। ਆ ਮੇਰਾ ਬੱਚਾ। ਮੰਮੀ, ਅਸੀਂ ਮਾਸੀ ਨਾਲ ਭਾਂਬਰੀ ਨਹੀਂ ਚੱਲੇ।
ਮੈਂ ਵੀ ਜਾਊਂਗੀ ਤੁਹਾਡੇ ਨਾਲ।
ਨਹੀਂ, ਕੌਣ ਤਾਂ ਜਾਊਗਾ?
ਨਹੀਂ।
ਤੇਰਾ ਕੈਂਸਲ ਆ।
ਤੁਸੀਂ ਕਿਹਾ ਮੈਨੂੰ ਹਾਸੀ ਆਵੇ ਵੀ ਤੁਸੀਂ ਮੇਰੇ ਪਾਰਟਨਰ ਨੂੰ ਚੱਕਣ ਲੱਗੀਆਂ ਵੀ।
ਪਾਰਟਨਰ ਕਹਿੰਦਾ ਇੱਕ ਵਾਰ ਹੀ ਚਾਹ ਪੀਣੀ।
ਚੱਕ ਨਹੀਂ ਸਕਦੀਆਂ ਤੁਸੀਂ, ਨਹੀਂ ਚੱਕ ਸਕਦੀਆਂ। ਉਹ ਪੱਕਾ ਬੰਦਾ ਹੈ।
ਪਾਰਟਨਰ ਨੂੰ ਵੀ ਪਤਾ ਕਿਤੇ ਨਾ ਕਿਤੇ ਦਿਲ 'ਚ ਵੀ ਮੈਂ ਗਲਤ ਸਾਈਡ ਦੇ ਰਹੀ ਹਾਂ, ਉਹਨੂੰ ਪਤਾ ਹੈ।
ਕੋਈ ਨਾ, ਮੰਮੀ ਦਿਲ 'ਚ ਰੱਖੀ ਬਾਹਰ ਨਾ ਕਿ ਨਹੀਂ।
ਹਾਂ।
ਨਹੀਂ ਮੰਮੀ, ਦੇਖ, ਮੈਂ ਨਹੀਂ ਕਹਿੰਦੀ ਵੀ ਚਾਹ ਪੀਣੀ ਨਹੀਂ ਚਾਹੀਦੀ, ਪੀਣੀ ਚਾਹੀਦੀ ਆ। ਇੱਕ ਵਾਰ ਪੀ ਲਵੇ ਬੰਦਾ।
ਤੂੰ ਬਟੋਆ ਬਣਾਉ।
ਹੈਂ, ਇਹ ਤਿੰਨ ਵਾਰ ਚਾਹ ਪੀਂਦੀ ਆ।
ਮੈਨੂੰ ਤਾਂ
ਮੇਰਾ ਦਿਲ ਕਰਦਾ।
ਇਹ ਮੈਂ ਗਲਾਸ ਭਰ ਕੇ ਨਹੀਂ ਪੀਂਦੀ।
ਚੱਲ ਕੋਈ ਨਾ ਪੁੱਤ, ਤੂੰ ਐਂ ਕਰਿਆ ਕਰ, ਜੇ ਤੂੰ ਚਾਰ ਟਾਈਮ ਪੀਣੀ ਹੈ, ਉਹਨੂੰ ਤਿੰਨ ਟਾਈਮ ਕਰ ਦੇ, ਤਿੰਨ ਟਾਈਮ ਤੇ ਜੋੜ ਕੇ ਦੋ ਟਾਈਮ।
ਇੱਕ ਬਿਸਕੁਟ ਖਾ ਲਵੇ ਦੋ ਨਾਲ।
ਹਾਂ, ਸਵੇਰੇ ਟਾਈਮ ਨਾ ਥੋੜਾ ਥੋੜਾ।
ਅੱਧੀ ਬਿਮਾਰੀ ਨਾ ਖਾਲੀ ਪੇਟ ਚਾਹ ਪੀਣ ਨਾਲ ਹੋਈ ਵੀ ਆ, ਇਹਨਾਂ ਨੇ ਮੰਨਣਾ ਨਹੀਂ ਬਸ।
ਨਹੀਂ, ਤੂੰ ਖਾਇਆ ਕਰ, ਚਾਹੇ ਬਿਸਕੁਟ ਚਾਹੇ ਰਸ ਤੂੰ ਖਾਇਆ ਕਰ, ਉਹਦੇ ਇੱਕ ਲੱਗ ਚਾਹ ਤੇ ਫਿਰ ਗੈਸ ਬਣ ਜਾਂਦੀ ਹੈ ਪੁੱਤ।
ਉਹਦੇ ਕਰਕੇ ਘਬਰਾਹਟ ਹੁੰਦੀ ਹੈ।
ਫਿਰ ਉਹ ਜਦ ਮਰਜ਼ੀ ਤੂੰ ਗੋਲੀ ਲੈ ਲੈਣੀ।
ਫਿਰ ਮਾਸੀ ਨੇ ਨਹਰਦੀ ਚ ਚਾਚਾ ਬੁਲਾਇਆ ਵੀ ਤੇਰੀ ਭਾਬੀ ਨਹੀਂ ਸੰਭਲਦੀ, ਆ ਜਾ ਮੜ ਜਾ।
ਭਾਬੀ ਕੋ ਸ਼ਿਕਾਇਤ।
ਆ ਗਿਆ ਚੱਕਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ।
ਕੀ ਹੋ ਗਿਆ?
ਨਹੀਂ
ਹਾਂ
ਲੈ
ਨਹੀਂ
ਹਾਂ।
ਛੇਤੀ ਦੱਸੋ ਕਿਆ ਹੋ ਗਿਆ
ਨਹੀਂ
ਲੈ, ਹੁਣ ਬਹਿ ਗਿਆ ਤੇਰਾ ਦਿਓਰ, ਹੁਣ ਦੱਸ ਦੇ
ਮੇਰਾ?
ਨਹੀਂ, ਤੈਂ ਵਿੱਕੀ ਨੂੰ ਫੋਨ ਕਰਿਆ ਤਾਂ
ਮਾਰ ਗਿਆ।
ਹਾਂ, ਮੈਂ ਕਰਿਆ ਤਾਂ,
ਪੌੜੀਆਂ ਚੜ੍ਹਦੇ ਨੂੰ ਮੈਂ ਕਹਿਤਾ, ਮੈਂ ਕਿਹਾ ਮੇਰੇ ਨਾਲ ਲੜਦੀਆਂ।
ਮੈਂ ਕਰਿਆ, ਮੈਂ ਕਿਹਾ ਵੀ ਭਾਬੀ ਤੇਰੀ ਨਹਾ ਕੇ ਪਾਠ ਕਰਨ ਚਲੀ ਜਾਵੇ ਜੇ ਦਿਲ ਘਟਦਾ ਜ਼ਿਆਦਾ। ਨਾ ਕਹਿੰਦੀ ਮੈਂ ਤਾਂ ਮਾਣੇ ਮਾਜਰੇ ਨੂੰ ਚੱਲੀ 4 ਦਿਨ ਰਹਿਣ।
ਇਹ ਕਹਿੰਦਾ ਵੀ, ਇਹ ਕਹਿੰਦਾ ਵੀ ਮੈਂ ਦੱਸਦਾ ਇਹਨਾਂ ਨੂੰ ਪਤਾ ਤੈਨੂੰ ਕਿਹੜੀਆਂ ਗਾਲਾਂ ਕੱਢਦੀਆਂ। ਦੱਸ ਬਾਨੇ।
ਹਾਂਜੀ, ਆਰਡਰ ਆਰਡਰ।
ਆਰਡਰ ਇਹ ਹੈ,
ਕੱਲਾ ਕੱਲਾ ਬੋਲੋ, ਫਾਲਤੂ ਕਿਸੇ ਨੇ ਬੋਲਣਾ ਨਹੀਂ।
ਜਦ ਡਾਕਟਰ ਨੇ ਚਾਹ ਘੱਟ, ਜਦ
ਕੋਰਟ ਦੇ ਬਾਹਰ, ਕੋਰਟ ਤੇ ਬਾਹਰ ਚੱਲ, ਤੂੰ ਸੁਣਦੀ ਨਹੀਂ ਹੈਗੀ, ਕੋਰਟ ਦੇ ਬਾਹਰ ਚੱਲੋ।
ਡਾਕਟਰ ਨੇ ਗੱਲ ਸੁਣਦੇ ਹੀ ਨਹੀਂ।
ਹਾਂ, ਪਹਿਲਾਂ ਰੂਲ ਸਿੱਖ ਕੇ ਆਓ ਕਿੱਦਾਂ ਕੋਰਟ 'ਚ ਬੋਲਣਾ।
ਜਦ ਇਹ ਮੰਮੀ ਗੱਲ ਤਾਂ ਸੁਣਦਾ ਨੀ, ਜੱਜ ਕਿਹੜਾ ਹੈ?
ਹਾਂ, ਬੋਲੋ, ਹੁਣ ਬੋਲੋ। ਕੱਲਾ ਕੱਲਾ ਨੇ ਟਿਕਾ ਕੇ ਗੱਲ ਕਰਨੀ, ਸ਼ਾਂਤ ਢੰਗ ਨਾਲ ਗੱਲ ਕਰਨੀ।
ਗੱਲ ਕਰਨ ਵੀ ਦਊਂਗੇ?
ਗੱਲ ਸ਼ਾਂਤ ਢੰਗ, ਜੱਜ ਦੇ ਪੈਰੀ ਹੱਥ ਨਹੀਂ ਲਾਉਣੇ ਹੈਗੇ।
ਪੈਰਾਂ 'ਚ ਬਹਿ ਕੇ ਗੱਲ, ਪੈਰਾਂ 'ਚ ਬਹਿ ਕੇ ਗੱਲ ਕਰਾਂ ਮੰਮੀ?
ਮੰਮੀ ਬੈਠੀ ਹੈ, ਮੰਮੀ ਕੋਲ ਬੈਠ।
ਮੂੰਹ ਗੱਲ ਕਰਨੀ ਆ,
ਮੰਮੀ, ਪੈਰਾਂ 'ਚ ਬਹਿ ਕੇ।
ਹਾਂ,
ਉਹ ਮੂੰਹ ਗੱਲ ਕਰਨੀ, ਹੱਥੋਂ ਪਾਈ ਨਹੀਂ ਕਰਨੀ।
ਇਹ ਮੰਮੀ ਹੱਥੋਂ ਪਾਈ ਨਹੀਂ, ਜੱਜ
ਬੜਾ ਵਕੀਲ।
ਬਸ ਤੈਨੂੰ ਦੱਸਤਾ ਮੈਂ, ਹੱਥੋਂ ਪਾਈ ਨਹੀਂ, ਹੱਥੋਂ
ਸੁਣਦਾ ਹੀ ਨਹੀਂ। ਉਹ ਬੜੇ ਜੱਜ ਨੂੰ ਦੱਸ
ਹੌਲੀ ਬੋਲ ਲਾ, ਹੌਲੀ ਬੋਲ।
ਪਾਈ ਕਰਨੀ।
ਹਾਂ ਹਾਂ,
ਗੱਲ ਇਹ ਹੈ ਕਿ ਸੁੱਖੋ ਦੀ ਚਾਹ ਵੀ ਬੰਦ, ਖੱਟਾ ਵੀ ਬੰਦ ਆ, ਉਹ ਛੱਡਦੀ ਨਹੀਂ ਹੈਗੀ, ਫਿਰ ਦਿਲ ਘਟੀ ਜਾਣਾ।
ਠੀਕ, ਠੀਕ ਹੈ।
ਹੁਣ ਇਹ ਤੇ ਕਿਹੜਾ ਕਾਨੂੰਨ ਲਗਾਇਆ ਜਾਵੇ?
ਜਾਸਮੀਨ ਕਹਿੰਦੀ ਮੈਨੂੰ ਡਿਸਪੈਂਸਰੀ ਵਾਲੀ ਮੈਡਮ ਨੇ ਐ ਸਾਫ਼-ਸਾਫ਼ ਕਿਹਾ ਵੀ ਖਾਲੀ ਪੇਟ ਚਾਹ ਨਹੀਂ ਪੀਣੀ, ਨਾ ਮੰਮੀ ਨੇ ਲੱਸੀ ਯਾਰ ਖੱਟਾ ਖਾਣਾ।
ਇਹਦੇ ਪਰ ਧਾਰਾ ਠੀਕ ਹੈ।
ਪੁੱਛਦੀ ਆ, ਹਰ ਵਾਰੀ ਪੁੱਛਦੀ ਆ ਉਹ ਤਾਂ।
ਖੜ ਜਾ, ਮੈਂ
ਅੰਬ ਦਾ ਅਚਾਰ ਵੀ ਖਾਂਦੇ ਆ ਜੀ ਅਸੀਂ, ਲੱਸੀ ਵੀ ਪੀਂਦੇ ਆ, ਚਾਹ ਅਸੀਂ ਖਾਲੀ ਪੇਟ 4 ਵਾਰ ਪੀ ਲੈਂਦੇ ਆ।
ਇਹ ਜੇ ਬਈ ਓਹੋ, ਜੱਜ ਨੂੰ ਤਾਂ ਬੋਲਣ ਦੋ।
ਹਾਂਜੀ।
ਕੰਮ ਦੀ ਐ
ਜਿਹੜੇ ਬੰਦੇ ਮੈਨੂੰ ਜੱਜ ਸਾਹਿਬ ਨੂੰ ਤਕਲੀਫ ਹੋਈ ਸੀ ਕੋਈ ਹੈ, ਆਪਣੀ ਜੀਭ ਨੂੰ ਲਗਾਮ ਦੇ ਲਈ ਮੇਰਾ ਸਰੀਰ ਸਹੀ ਹੋ ਗਿਆ।
ਠੀਕ।
ਹੁਣ ਜੀ ਬਾਈ ਜਿਹਨੂੰ ਤਕਲੀਫ ਹੋਊਗੀ, ਆਪਣੀ ਜੀਭ ਨੂੰ ਲਗਾਮ ਦਊਂਗੇ ਤਾਂ ਤਾਂ ਹੀ ਸੁੱਖ ਕੱਟੂਗੇ। ਜੇ ਹੁਣ ਪਏ ਹਾਏ ਧਰਤੀ ਘੁੰਮਦੀ ਆ, ਮੈਨੂੰ ਘਬਰਾਹਟ ਦੀ।
ਮੈਂ ਤਾਂ ਐ ਵੀ ਕਹਿਤਾ ਅੱਜ ਵੀ ਦੀਦੀ ਤਾਂ ਦੋਹੇ ਟਾਈਮ ਸੈਰ ਕਰਨ ਜਾਣਾ, ਕੋਈ ਕੰਮ ਨਹੀਂ ਕਰਨਾ ਘਰ ਦਾ,
ਮੇਰੀ ਗੱਲ
ਨਹੀਂ, ਖੜ ਜਾ ਖੜ ਜਾ ਖੜ ਜਾ।
ਤੂੰ ਆਪਣਾ ਵਜਨ ਘਟਾ।
ਜੱਜ ਦੇ ਦੂਰ ਹੋ ਕੇ ਬੈਠੋ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਹਾਂ
ਮਾਤਾ ਦਾ ਆਪਰੇਸ਼ਨ ਹੋ ਗਿਆ, ਉਹਨਾਂ ਨੇ ਦੱਸਤਾ ਇਹਨੂੰ ਵੀ ਤੇਰੀ ਅੱਖ ਨੂੰ ਪਾਣੀ ਨਹੀਂ ਲੱਗਣਾ ਚਾਹੀਦਾ।
ਹਾਂ
ਜੇ ਸਵੇਰੇ ਉੱਠ ਕੇ ਰੋਜ਼ ਇਹ ਮੂੰਹ ਧੋਈ ਜਾਵੇ, ਅੱਖ ਠੀਕ ਹੋ ਜੂ?
ਹਾਂ ਹਾਂ, ਨਹੀਂ ਹੋਈ।
ਨਹੀਂ,
ਨਹੀਂ ਹੋ ਸਕਦੀ ਠੀਕ। ਹੁਣ ਚੀਜ਼ ਦੱਸੀ ਹੈ, ਮੇਰੀ ਹਾਰਟ ਸਰਜਨ ਦੇ ਨਾਲ ਗੱਲ ਹੋਈ ਹੈ ਕੱਲ ਅਮਰੀਕਾ ਤੋਂ, ਸੰਧੂ ਸਾਹਿਬ।
ਹੂੰ ਹੂੰ ਹਾਂ ਸਰ, ਸਹੀ ਗੱਲ ਆ।
ਉਹਨਾਂ ਨੇ ਸਾਰੀਆਂ ਰਿਪੋਰਟਾਂ ਮੰਗਾਈਆਂ ਮੇਰੇ ਤੇ,
ਇਹਨਾਂ ਨੂੰ ਜੁਰਮਾਨਾ ਲਗਾਇਆ ਜਾਵੇ।
ਹਾਂ।
ਹਨਾ। ਉਹਨਾਂ ਨੇ ਸਾਰੀਆਂ ਰਿਪੋਰਟਾਂ ਦਿੱਤੀਆਂ।
ਨੇੜੇ ਨਾ ਨੇੜੇ।
ਉਹ ਕਹਿੰਦਾ ਵੀ ਰਿਪੋਰਟਾਂ ਸਾਰੀਆਂ ਠੀਕ ਹੈ।
ਹੂੰ
ਉਹਨੇ ਇੱਕੋ ਗੱਲ ਕਹੀ ਹੈ, ਕਹਿੰਦਾ ਵੀ ਆਪਣੀ ਵਾਈਫ ਨੂੰ ਕਹੋ ਵੀ ਇੱਕ ਤਾਂ ਕਾਰਬੋਹਾਈਡਰੇਟ ਘੱਟ ਖਾਵੇ। ਹੁਣ ਪਤਾ ਤੁਹਾਨੂੰ ਕਾਰਬੋਹਾਈਡਰੇਟ ਕਿਹਨੂੰ ਕਹਿੰਦੇ ਆ?
ਕਾਰਬੋਹਾਈਡਰੇਟ ਮਤਲਬ ਆਪਾਂ ਜਿਹੜੀ ਕਣਕ ਦੀ ਰੋਟੀ ਖਾਂਦੇ ਆ, ਉਹ ਸਿੱਧੀ, ਚੌਲ ਹੋ ਗਏ।
ਕਣਕ ਦੀ ਰੋਟੀ ਹੋ ਗਈ, ਚੌਲ ਹੋ ਗਏ, ਮੱਕੀ ਹੋ ਗਈ।
ਹਾਂ
ਚੌਲ ਤਾਂ ਸੁੱਖੋ ਭੈਣ ਬਹੁਤ ਖਾਂਦੀ ਹੈ।
ਮੈਂ ਸਮਝੋ ਮੇਰੀ ਗੱਲ, ਕਹਿੰਦਾ ਇਹ ਚੀਜ਼ ਨੂੰ ਕਹਿੰਦਾ ਆਪਣੀ ਲਾਈਫ ਦੇ ਵਿੱਚ ਹੌਲੀ ਹੌਲੀ ਸਾਰੇ ਸਾਰੇ ਜਣੇ ਘੱਟ ਕਰਨਾ ਸ਼ੁਰੂ ਕਰੋ, ਘੱਟ ਕਰਨਾ।
ਹਾਂ, ਕੰਟਰੋਲ ਕਰੋ।
ਮੈਂ ਚੌਲ ਵੀ ਘੱਟ ਖਾਂਦੀ ਹਾਂ, ਚੌਲ
ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਵੀ ਐਂ ਕਰਕੇ ਅਸੀਂ ਕੋਦਰਾ, ਕਹਿੰਦੇ ਬਹੁਤ ਵਧੀਆ ਗੱਲ ਆ, ਕੋਦਰਾ ਖਾਓ, ਕਹਿੰਦਾ ਬੇਸਣ ਖਾ ਲਓ, ਕਹਿੰਦਾ ਤੁਸੀਂ, ਕਹਿੰਦਾ ਆਪਣੀ ਬਾਡੀ ਦੇ weight ਨੂੰ ਲੂਜ਼ ਕਰੋ, ਸਾਰੇ ਜਣੇ ਘੱਟ ਕਰੋ,
ਹੂੰ
ਸਹੀ ਗੱਲ,
ਜਿਹਦੇ ਨਾਲ ਕਹਿੰਦਾ ਤੁਹਾਨੂੰ ਕੱਲ ਨੂੰ ਆਉਣ ਵਾਲੀਆਂ ਦਿੱਕਤਾਂ ਖਤਮ ਹੋ ਜਾਣੀਆਂ, ਨਹੀਂ ਤੁਹਾਨੂੰ ਵੀ ਖੜੀਆਂ ਦਿੱਕਤਾਂ ਐ ਕਹਿੰਦੇ,
ਸਹੀ ਗੱਲ ਹੈ।
ਹਾਂ, ਕਲੀ ਸੁੱਖੋ ਭੈਣ
ਵਧੀਆ ਗੱਲ ਕਰੀ
ਹਨਾ।
ਜੀ ਨਾ।
ਇਹਨਾਂ ਨੇ।
ਹੂੰ
ਉਹਦੇ ਬਾਅਦ ਉਹਨੇ ਕਿਹਾ, ਗੱਲ ਤਾਂ ਸੁਣ ਲਓ, ਵੀ ਰੋਟੀ ਰੋਟੀ ਤਾਂ ਇਹ ਖਾਣੀ ਓ ਖਾਣੀ, ਉਹਨੇ ਕੋਈ ਦੋ ਕੁ ਟੈਸਟ ਲਿਖੇ ਆ, ਉਹ ਕਰਵਾ ਲਾਂਗੇ। ਉਹ ਕਹਿੰਦਾ ਉਹਨਾਂ ਨੂੰ ਕਹੋ ਵੀ ਅੱਧਾ ਘੰਟਾ ਸਵੇਰੇ, ਅੱਧਾ ਘੰਟਾ ਸ਼ਾਮ ਨੂੰ ਨੰਗੇ ਪੈਰ ਵੀ ਨਹੀਂ ਜਾਣਾ, ਜੁੱਤੀ ਪਾਉਣੀ ਆ, ਸਪੋਰਟਸ ਸ਼ੂਜ਼ ਲੈ ਕੇ ਦੇ ਦਿਓ ਕਹਿੰਦਾ।
ਹਾਂ।
ਠੀਕ ਹੈ, ਦੋ ਹੈਗੇ ਜੂਤ ਬੂਟ ਤਾਂ।
ਹਾਂ, ਦੋ ਬੂਟ ਇੱਕ ਤੂੰ ਪਾ ਲਿਆ ਕਰੀ, ਇੱਕ ਪਾ ਲਿਆ ਕਰੀ।
ਨਾ, ਦੋ ਦੀਦੀ ਕੋਲ ਬੂਟਾਂ ਦੀ ਜੋੜੀਆਂ, ਦੋ ਮੇਰੇ ਕੋਲ ਆ, ਐ ਨਾ ਕਹੋ।
ਅੱਛਾ ਅੱਛਾ, ਹਾਂ।
ਕਦੇ ਦੇਖਿਆ ਤਾਂ ਹੈ ਨਹੀਂ ਪਾਈਆਂ ਹੋਈਆਂ।
ਕਿਉਂ ਠੰਡਾਂ 'ਚ ਪਾਉਂਦੇ ਅਸੀਂ।
ਉਹ ਰੱਖਿਆ ਵੀ ਬੈੱਡ 'ਚ ਰੱਖੀਆਂ ਵੀ, ਉਹ ਠੰਡ 'ਚ ਨਿਕਲਦੀਆਂ।
ਅੱਛਾ, ਚਲੋ ਠੀਕ ਹੈ।
ਹੂੰ।
ਦੇਖੋ, ਗੱਲ ਹੁੰਦੀ ਹੈ ਇਲਾਜ, ਹਰ ਹਸਪਤਾਲ ਦੇ ਵਿੱਚ ਅੱਡੇ ਅੱਡੇ ਅੱਖਰ ਲਿਖੇ ਹੁੰਦੇ, ਇਲਾਜ ਨਾਲੋਂ ਪਰਹੇਜ਼ ਬਿਹਤਰ,
ਹਾਂ ਹਾਂ
ਸਹੀ ਗੱਲ ਹੈ ਇਹ, ਮੈਂ ਮੰਨਦੀ ਹਾਂ ਤੁਹਾਡੀ ਗੱਲ, ਸਹਿਮਤ ਹਾਂ।
ਹਨਾ? ਤੇ ਜੇ ਅਸੀਂ ਕਿਸੇ ਡਾਕਟਰ ਕੋਲ ਜਾਂਦੇ ਆ, ਸਾਨੂੰ ਅਸੀਂ ਜਾ ਕੇ ਉਹਨਾਂ ਕੋਲ ਮੰਨ ਲਾ ਵੀ ਹੁਣ ਇਹਦੇ ਆਪਾਂ ਨੇ ਰਿਪੋਰਟਾਂ ਕਰਾ ਲਈਆਂ, ਉਹਦੇ ਵਿੱਚ ਦੋ ਕੁ ਜਗ੍ਹਾ ਛੋਟੀ ਛੋਟੀਆਂ ਪ੍ਰੋਬਲਮਸ ਹੈਗੀਆਂ ਨੇ,
ਹਾਂ।
ਠੀਕ ਹੈ।
ਹਨਾ? ਪਰ ਉਹ ਪ੍ਰੋਬਲਮਸ ਦੇ ਨਾਲ ਜਿਹੜੀਆਂ ਇਹ ਗੱਲਾਂ ਦੱਸਦੀ ਮੈਨੂੰ ਘਬਰਾਹਟ ਹੁੰਦੀ ਹੈ ਜਾਂ ਐਂ ਕਰਦੀ ਆ, ਉਹ ਮੈਚ ਨਹੀਂ ਕਰਦੀਆਂ ਉਹਦੇ ਨਾਲ।
ਹੂੰ
ਉਹਦੇ ਨਾਲ ਹੈ ਨਹੀਂ ਉਹ ਅਟੈਚਮੈਂਟ ਹੈ ਨਹੀਂ।
ਵੀ ਉਹ ਕਹਿੰਦੇ ਵੀ ਇਹਦੇ ਨਾਲ ਇਹ ਕੰਮ ਨਹੀਂ ਹੋਣਾ ਚਾਹੀਦਾ ਜਿਹੜੇ ਇਹ ਦੱਸਦੇ ਆ।
ਹੂੰ
ਹੂੰ
ਠੀਕ ਹੈ ਨਾ ਗੱਲ? ਹੁਣ ਉਹ ਰਿਪੋਰਟਾਂ ਲੈ ਕੇ ਅਸੀਂ ਜਦੋਂ ਜਾਣਾ ਡਾਕਟਰ ਦੇ ਕੋਲ, ਡਾਕਟਰ ਨੇ ਤੁਹਾਨੂੰ ਕੁਛ ਨਾ ਕੁਛ ਦੇ ਕੇ ਮੋੜਨਾ ਹੈ, ਗੋਲੀਆਂ ਦੇ ਕੇ,
ਹੂੰ
ਹੂੰ।
ਭਾਵੇਂ ਉਹ ਤੁਹਾਡੇ ਬਿਮਾਰੀ ਨਾਲ ਰਿਲੇਟਿਵ ਹੈ ਭਾਵੇਂ ਨਹੀਂ ਹੈ।
ਝੂਠ ਬੋਲਦੇ ਨਾ।
ਉਹ ਗੋਲੀਆਂ ਤੁਸੀਂ ਪੰਜ ਪੰਜ ਖਾਣੀਆਂ, ਉਹਨਾਂ ਨੇ ਅੰਦਰ ਜਾ ਕੇ ਤੁਹਾਡੇ ਗਰਮੀ ਪੈਦਾ ਕਰਨੀ ਹੈ, ਫਿਰ ਉਹਨੇ ਤੁਹਾਡੇ ਗੱਲ ਪਤਾ ਨਹੀਂ ਕਿੱਧਰ ਕਿੱਧਰ ਨੂੰ ਕਿਆ ਕਿਆ ਹਿਸਾਬ ਕਿਤਾਬ ਕਰਨਾ, ਫਿਰ ਦਿਲ ਨੇ ਧੜਕਣ ਨੇ ਵਧਣਾ ਘਟਣਾ ਹੀ ਹੈ।
ਹੂੰ
ਜਦੋਂ ਆਪਾਂ ਕੋਈ ਵੀ ਗੋਲੀ ਖਾਂਦੇ ਆਂ, ਗੋਲੀ ਖਾਣ ਤੋਂ ਬਾਅਦ ਵਿੱਚ ਡਾਕਟਰ ਸਾਨੂੰ ਕਹਿੰਦੇ ਵੀ ਇੰਨਾ ਪਾਣੀ ਪੀਓ ਇਹਦੇ ਨਾਲ,
ਹਾਂ,
ਵੀ ਇਹ ਜਿਹੜੇ ਇਹਦੇ ਵਿੱਚ ਗਲਤ ਚੀਜ਼ਾਂ ਹੈਗੀਆਂ ਵੀ ਉਹ ਬਾਥਰੂਮ ਦੇ ਜਗ੍ਹਾ ਜਾਂ ਆਪਣੇ ਮਤਲਬ ਗਰਮੀ ਦੇ ਜ਼ਰੀਏ ਉਹ ਬਾਹਰ ਨਿਕਲ ਜਾਵੇ ਸਾਰੇ ਦੇ ਸਾਰੀਆਂ।
ਫੜ ਲਾ। ਹੂੰ।
ਹੂੰ।
ਪਰ ਆਪਾਂ ਨੂੰ ਕਹਿੰਦੇ ਵੀ 2 ਲੀਟਰ ਪਾਣੀ ਪੀਓ, ਅਸੀਂ ਇੱਕ ਗਲਾਸ ਕਾ ਸਾਰਦੇ ਕੰਮ।
ਅਸੀਂ ਇੱਕ ਗਲਾਸ ਗੱਲ ਸਾਰ ਦਿੰਦੇ, ਗੱਲ ਸਹੀ ਹੈ।
ਜੱਜ ਸਾਹਿਬ, ਤੁਸੀਂ ਵੀ ਐਦਾਂ ਹੀ ਕਰਦੇ ਆ?
ਹੂੰ
ਅੱਧੀਆਂ ਬਿਮਾਰੀਆਂ ਸਾਡੀਆਂ ਬਾਥਰੂਮ ਦੇ ਜ਼ਰੀਏ ਬਾਹਰ ਆ ਜਾਂਦੀਆਂ ਜੇ ਅਸੀਂ ਜਿੰਨਾ ਪਾਣੀ ਸਾਨੂੰ ਪੀਣਾ ਚਾਹੀਦਾ ਜੇ ਉਨਾ ਅਸੀਂ ਪੀਂਦੇ ਰਹੀਏ, ਪਾਣੀ ਵੀ ਠੀਕ ਕਰ ਲੈਂਦੇ।
ਡੈਡੀ ਨੂੰ ਹੁਣ ਜਿਵੇਂ 8 ਲੀਟਰ ਪਾਣੀ ਦੱਸਿਆ।
ਹੂੰ।
ਉਹ ਚੀਜ਼ ਆ। ਉਹਨਾਂ ਨੂੰ ਦੇਖੋ, ਕਿਡਨੀਆਂ ਨਾਲ ਰਿਲੇਟਿਵ ਆ, ਉਹਨਾਂ ਦੇ ਬਾਥਰੂਮ ਦੇ ਨਾਲ ਰਿਲੇਟਿਵ ਆ ਨਾ ਇਨਫੈਕਸ਼ਨ ਦਾ।
ਹੂੰ ਹੂੰ।
ਜਿੰਨਾ ਉਹ ਵੱਧ ਪਾਣੀ ਪੀਣਗੇ, ਜਿੰਨਾ ਵੱਧ ਪਾਣੀ ਪੀਣਗੇ, ਉਹ ਸਾਫ਼ ਹੋ ਜਾਣਾ।
ਸਹੀ ਗੱਲ।
ਇਹ ਚੀਜ਼ਾਂ ਹੁੰਦੀਆਂ ਨੇ। ਤੁਸੀਂ ਹੁਣ ਤੁਰੋ ਮਾੜਾ ਮੋਟਾ, ਇੱਧਰ ਉੱਧਰ ਘੁੰਮੋ। ਹਾਂ, ਕੀ ਹੋ ਗਿਆ?
ਜਿਹੜਾ ਮੁਜਰਮ ਆ ਉਹ ਤਾਂ ਕੋਈ ਗੱਲ ਸੁਣਦਾ ਉਹਦਾ ਬਾਗ ਵਾਸੀ ਲਗਾ।
ਬਾਦਲ ਇੱਥੇ ਨਹੀਂ ਬਾਗਵਾਸੀ।
ਹਾਂ।
ਉਹਨਾਂ ਸੌਣ ਨੂੰ ਤਿਆਰ ਹੋਈ ਵੀ ਇਹਦਾ ਲੋਕਾਂ ਨੇ ਗਿਆਨ ਲੈ ਲੈਣਾ ਜਿਹੜੇ ਵੀਡੀਓ ਦੇਖਦੇ ਆ।
ਝੂਠਾ ਝੂਠ ਬੋਲਦਾ।
ਨਾ, ਮੈਂ ਵੀ ਲੱਤਾ ਗਿਆ ਨਾ,
ਚਲੋ ਕਿਸੇ
ਆ ਨਹੀਂ,
ਪਾਣੀ ਵੱਧ ਤੋਂ ਵੱਧ ਪੀਓ।
ਇਹ ਤਾਂ ਗਿਆਨ ਬਹੁਤ ਲੈਂਦੇ।
ਵਕੀਲ ਲੜਦਾ ਵਕੀਲ।
ਮੈਂ
ਇਹਨੂੰ ਤਾਂ ਹੁਣ ਕੋਈ ਕਹਿ ਦੇਵੇ ਇੱਥੇ ਭੁੱਖਾ 5 ਮਿੰਟ ਪੱਖੇ ਨਾਲ ਪੁੱਠੀ ਲਟਕਦਾ, ਇਹਨੇ ਕਹਿਣਾ ਵੀ ਮੈਨੂੰ ਕੋਈ ਹੀਲਾ ਕਰੋ, ਮੈਂ ਲਟਕਾ, ਮੇਰਾ ਵਜਨ
ਹਾਂ
ਨਾ, ਮੈਂ ਨਹੀਂ ਲਟਕਦੀ, ਤੁਹਾਨੂੰ ਲਟਕਾ ਸਕਦੇ ਅਸੀਂ।
ਘਟਦਾ। ਜਿਹੜਾ ਜੇ ਡਾਕਟਰ ਰਾਤ ਕਹਿਤਾ ਮੈਨੂੰ ਵੀ ਜੇ ਵਜਨ ਹੋਰ ਘਟਾਉਣਾ ਵੀ ਇੱਕ ਜੀਰਾ ਇੱਕ ਮੇਥੀ ਦਾਣਾ ਵੀ ਉਹਨੂੰ ਗ੍ਰਾਈਂਡ ਕਰ ਲੈ ਥੋੜਾ ਜਿਹਾ ਲਿਆ ਕੇ, ਇੱਕ ਚਮਚਾ ਕੰਚ ਦੇ ਗਲਾਸ 'ਚ ਰੱਖਣਾ ਪਾਣੀ, ਉਹਦੇ 'ਚ ਪਾ ਕੇ ਪੀਣਾ। ਹਾਂ, ਮੈਂ ਪੀਉਂਗੀ, ਮੈਂ ਵੀ ਪੀਉਂਗੀ, ਤੁਸੀਂ ਲਓ ਹੁਣੇ ਲਓ ਬਸ। ਉਹ ਵੀ ਸ਼ੁਰੂ ਕਰਤਾ ਕੰਮ।
ਸ਼ੁਰੂ ਕਰੋ।
ਹਾਂ, ਪਹਿਲਾਂ ਕਿਸੇ ਨੇ ਇੱਕ ਉਹ ਸਿਰਕਾ ਦੱਸਿਆ ਤਾਂ ਕਿਸੇ ਨੇ ਉਹੀ ਕੰਨ 'ਚ ਨੂੰ ਫੂਕ ਮਾਰਤੀ ਵੀ ਉਹ ਐਪਲ ਸਿਰਕਾ ਪੀਣਾ ਸਵੇਰ ਟਾਈਮ ਦਾ, ਉਹਦੇ ਇੱਕ ਚਮਚਾ ਉਹਦੇ 'ਚ ਪਾ ਕੇ ਖਾਲੀ ਪੇਟ, ਉਹ ਵੀ ਸ਼ੁਰੂ ਕਰਤਾ। ਦੋ ਕੁ ਦਿਨ ਬਾਅਦ ਚੱਕਰ ਜਿਹਾ ਲੱਗ ਗਿਆ ਹੁਣ ਨਾ ਮੈਨੂੰ ਤਾਂ ਸਿਰਕਾ ਖਰਾਬ ਕਰਦਾ, ਨਹੀਂ ਆਪਾਂ ਨੂੰ ਨਹੀਂ ਸੂਟ ਕਰਦਾ।
ਤੋ ਨਾ ਤੁੰਨ ਵਿੱਚ ਵੀ ਤਾਂ ਪਾਉਣਾ ਸ਼ੁਰੂ ਕਰ।
ਉਹ ਵੀ ਲਿਆਉਂਦੀ ਸੀ ਇੱਕ ਤੁੰਨ 'ਚ ਪਾਉ।
ਉਹ 1600 ਦੀ,
ਤੁਮਕਾ ਪਾਉਣਾ।
ਉਹ ਦੀਦੀ ਨੇ ਸਾਹ ਕਰਕੇ ਲਿਆਂਦੀ ਤੀ ਪੇਟ ਘਟਾਉਣ ਦਾ।
ਉਹ 1600 ਦੀਆਂ ਦੋ ਸੀਸੀਆਂ ਲਿਆਉਂਦੀਆਂ ਦੀਆਂ, ਇੱਕ ਅੱਧੀ ਵਰਤੀ, ਇੱਕ ਤਾਂ ਰੋੜ ਵਾਲਾ ਕੀ ਪਤਾ ਨਹੀਂ ਕਿੱਥੇ ਕੀ ਕਿੱਥੇ ਨਹੀਂ।
ਨਾ ਵਰਤ
ਹੁਣ
ਐਕਣਾ ਦੀ ਇਹ ਤਾਂ ਮਿਹਨਤ ਕਰਨ ਵਾਲੇ ਘਟਣਾ।
ਨਹੀਂ।
ਵਿੱਕੀ ਨੇ ਇੱਕ ਗੱਲ ਕਰੀ, ਕਹਿੰਦਾ ਵੀ ਬਾਗਵਾਸੀਆਂ ਲੰਦਾ ਮੁਜਲਮ, ਮੁਜਲਮ ਕਹਿੰਦੇ ਮੁਰਜਮ।
ਮੁਰਜਰਮ।
ਹਾਂ, ਮੁਲਜ਼ਮ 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 ਵੀ ਬਾਗਵਾਸੀ ਕਿਆ ਆ, ਚੱਲ ਮੁਲਜ਼ਮ ਮੁਜਰਮ ਲਾ ਲਾ ਤੂੰ, ਚੱਲ
ਮੁਜਰਮ, ਮੁਜਰਿਮ, ਮੁਜਰਿਮ, ਮੁਜਰਿਮ ਆ।
ਜੋ ਮਰਜ਼ੀ ਲਾ ਲਾ, ਕੱਟ
ਸਮਝ ਗਏ ਜਾਣੀ ਸਾਰੇ ਜਣੇ।
ਹਾਂਜੀ ਹਾਂਜੀ ਹਾਂਜੀ
ਕੱਟ ਕਰਕੇ ਸੁੱਖੋ ਭੈਣ ਜੀ ਆ ਗਈ।
ਸੁਣੋ ਬਈ
ਹਾਂਜੀ।
ਉਹ ਦੇਖੀ, ਗੱਡੀ ਚੱਕ ਲੈ ਕੇ ਆਉਂਦੀ, ਗੱਡੀ
ਗਿਆਨ ਕਿਸੇ ਹੋਰ ਨਹੀਂ ਲੈ ਜਾਣਾ।
ਹੂੰ
ਗੱਡੀ ਚੱਕ ਲੈ ਕੇ ਆ ਪਹਿਲਾਂ, ਗੱਡੀ ਚੱਕ ਲੈ ਕੇ ਆ ਪਹਿਲਾਂ।
ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਇੱਥੇ ਨਾ ਇੱਕ ਪ੍ਰੋਗਰਾਮ ਸੀਗਾ ਆਪਣੇ ਭੈਣੀ ਪਿੰਡ ਵਿੱਚ, ਇੱਕ ਪੀਰਾਂ ਦਾ ਪ੍ਰੋਗਰਾਮ ਹੈ।
ਦੋ ਤਿੰਨ ਗੱਡੀ ਦੋ ਤਿੰਨ ਗੱਡੀ।
ਤਾਂ ਇੱਕ ਬੰਦੇ ਦੀ ਵਾਈਫ ਮੈਨੂੰ ਜਾਂਦੇ ਜਾਂਦੇ ਮਿਲ ਗਈ, ਕਹਿੰਦੀ ਭਾਜੀ ਵੀ ਤੁਸੀਂ ਮੇਰੇ ਘਰ ਵਾਲੇ ਨੂੰ ਸਮਝਾਇਆ ਥੋੜਾ ਜਿਹਾ ਕੁ ਵੀ ਨਾ ਉਹ ਨਸ਼ੇ ਨੁਸ਼ੇ ਵਾਲੀ ਸਾਈਡ ਨੂੰ ਪਏ ਵੇ ਆ, ਵੀ ਜੇ ਉਹ ਅੰਮ੍ਰਿਤ ਛਕ ਲੈਣ। ਠੀਕ ਆ, ਮੈਂ ਕਿਹਾ ਚੱਲ ਕੋਈ ਗੱਲ ਨਹੀਂ ਭਾਈ, ਕਰ ਦੂੰਗਾ ਮੈਂ, ਕਿਉਂਕਿ ਕੇਬਲ ਦਾ ਕੰਮ ਤਾਂ ਮੇਰੇ ਆਉਣਾ ਜਾਣਾ ਸਾਰੇ ਘਰਾਂ ਚ ਆਏਗਾ। ਤਾਂ ਇੱਕ ਨਾ ਵੀ ਤੁਸੀਂ ਕਿੰਨੇ ਸੋਹਣੇ ਲਾਈਨ ਦੇ ਉੱਪਰ ਪਏ ਹੋਏ ਆ, ਵੀ ਘੱਟੋ ਘੱਟ ਚਲੋ ਸਾਡੇ ਬੱਚਿਆਂ ਨੂੰ ਵੀ ਲਾਈਨ ਫੜ ਹੋ ਜੂਗੀ, ਵੀ ਸਾਡੇ ਘਰ ਦੇ ਵੀ ਲਾਈਨ
ਹੂੰ
ਅਸੀਂ ਨਾ
ਫੜ ਲੂਗੇ।
ਹਾਂ, ਫੇਰ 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 ਫੇਰ।
ਹਾਂ।
ਚਲੋ ਪੀਰਾਂ ਪਰ ਜਾ ਕੇ ਮੈਂ ਗੱਲ ਕਰਤੀ ਸ਼ੁਰੂ ਬੰਦੇ ਨਾਲ, ਮੈਂ ਮੂੰਹ ਯਾਰ ਆਏ ਆ ਫਲਾਣਾ ਢਿਮਕਾ, ਮਤਲਬ ਮੈਂ ਤਕਰੀਬਨ 20 ਮਿੰਟ ਲਾਏ ਉਹਦੇ ਉੱਪਰ।
ਹੂੰ
ਮੈਂ ਉਹਨੂੰ ਆਖਰਕਾਰ ਇਹ ਕਿਹਾ ਆ, ਮੈਂ ਕਿਹਾ ਗੱਲ ਸੁਣ, ਜੇ ਤੇਰਾ ਮੂਡ ਹੋਇਆ ਨਾ ਵੀ ਤੇਰੇ ਪੰਜੇ ਕਕਾਰਾਂ ਦੇ ਪੈਸੇ ਵੀ ਮੈਂ ਦਊਂਗਾ।
ਹੂੰ
ਸਾਰੀ ਗੱਲ ਮੈਂ ਕਿਹਾ ਕਹਿਤੀ ਉਹਨੂੰ। ਉਹਦੀ ਸਿਹਤ ਤੇ ਤਾਂ ਕੋਈ ਅਸਰ ਹੋਇਆ ਨਹੀਂ।
ਹੂੰ
ਤਕਰੀਬਨ 5-6 ਦਿਨ ਬਾਅਦ ਇੱਕ ਉਹੀ ਪਿੰਡ ਦਾ ਬੰਦਾ ਹੋਰ ਮੇਰੇ ਘਰ ਆ ਗਿਆ, ਕਹਿੰਦਾ ਬਾਈ ਯਾਰ ਉੱਧਰ ਮੈਂ ਤੇਰੀਆਂ ਸਾਰੀਆਂ ਗੱਲਾਂ ਸੁਣੀਆਂ, ਕਹਿੰਦਾ ਯਾਰ ਮੈਨੂੰ ਅੰਮ੍ਰਿਤ ਛਕਾ ਕੇ ਦੇ ਕੇ
ਹੂੰ
ਹੂੰ।
ਨਾ ਲਾ ਤੂੰ ਉੱਧਰ ਕੰਮ ਹੋੜੇ
ਗੱਡੀ ਲਿਆ, ਗੱਡੀ ਕਾ ਬਾਲ।
ਫੇਰ ਪਾਪਾ, ਫੇਰ ਕਿੰਨੀ ਖੁਸ਼ੀ ਹੋਈ?
ਛਕਾ ਕੇ ਛਕਾ। ਹਾਂ, ਮਤਲਬ ਥਰਡ ਪਰਸਨ, ਉਹ ਜਿਹੜੀਆਂ ਗੱਲਾਂ ਮੈਂ ਇੱਕ ਖਾਸ ਪਰਸਨ ਨੂੰ ਦੱਸ ਰਿਹਾ ਤਾਂ ਉਹਦਾ ਫਾਇਦਾ ਆ ਲੈ ਗਏ।
ਹੂੰ।
ਅਸਰ ਮੈਂ ਲੈ ਗਿਆ ਅਸਰ।
ਹੂੰ,
ਆਏ ਹੁੰਦੀ ਆ ਗੱਲ।
ਇਹ ਐਗਜ਼ਾਮਪਲ ਹੁੰਦੇ ਆ ਹੁਣ ਸਮਝਦਾਰ ਵਾਸਤੇ ਇਸ਼ਾਰਾ ਹੁੰਦਾ ਵੀ ਇਹ ਸਮਝਣਾ ਕਿ ਇੱਥੇ ਨੂੰ ਫਲਾਈ ਕਰਕੇ ਲੰਘ ਜਾ ਕੇ ਲਿਖਾ ਦੇਣੀ ਗੱਲ।
ਆਏ ਗੱਲ।
ਹੁਣ ਇਹ ਗਾਹਾਂ ਐਗਜ਼ਾਮਪਲ ਵੀ ਦੇਤੀ ਵੀ ਹੁਣ ਮੈਂ ਤਾਂ ਅਸਰ ਕਰ ਗਿਆ ਉਹ ਗੱਲਾਂ ਦਾ, ਵੀ ਹੁਣ ਸੁੱਖੋ ਭੈਣ ਜੀ ਕੀ ਕਹਿਣਾ ਕਰੂਗੀ, ਇਹ ਹੁਣ ਦੇਖਣਾ ਪੈਣਾ ਭਾਈ।
ਹੁਣ ਅਗਲੀ ਤਰੀਕ ਚ ਪਤਾ ਲੱਗੂ।
ਨਹੀਂ, ਹੁਣ ਤਾਂ ਫਿਰ ਵੀ ਠੀਕ ਆ ਤੂੰ ਉਦਾਂ
ਨਹੀਂ, ਮੈਨੂੰ ਘਬਰਾਹਟ ਹੁੰਦੀ ਹੈਗੀ ਆ।
ਕਿਤੇ ਕਿਤੇ
ਨਹੀਂ, ਵਿੱਚੋਂ ਇੱਕੋ ਲੱਖ ਤੋਂ ਚੜ ਜਾਂਦੀ ਆ,
ਨਹੀਂ
ਹੂੰ
ਦਬ ਜਾਂਦੀ ਆ। ਇਹੋ ਜਿਹੀ ਗੱਲ ਵੀ ਮੇਰੇ ਕੋਲ ਸਹਿਣ ਸ਼ਕਤੀ ਨਹੀਂ ਹੈਗੀ।
ਐਕਣਾ ਨਹੀਂ, ਤੂੰ ਦਿਮਾਗ ਤੂੰ ਸੋਚਦੀ ਹੋਣੀ ਕੁਛ,
ਹੂੰ
ਖਬਰ ਗੈਸ ਨਾ ਬਣੀ ਹੋਵੇ।
ਨਹੀਂ
ਤੂੰ ਸੋਚਦੀ ਹੋਣੀ ਕੁਛ, ਸੋਚਦੀ ਹੋਣੀ।
ਨਹੀਂ ਨਹੀਂ, ਅੱਜ ਮੈਨੂੰ ਜ਼ਿਆਦਾ ਹੋ ਗਈ
ਐਦਾਂ ਕਰ, ਤੂੰ ਉੱਥੇ ਹੁਣ ਅਸੀਂ ਜਾਣਾ, ਮੈਂ ਮੰਮੀ ਨੂੰ ਲੈ ਕੇ ਚੱਲਿਆ ਤੈਨੂੰ ਚੈੱਕਅਪ ਕਰਾਉਣ, ਠੀਕ ਹੈ ਨਾ? ਤੈਨੂੰ ਫਿਲਮ ਲਾ ਕੇ ਛੱਡ ਦੇਣੀ ਆ ਇੱਕ।
ਮੈਂ ਨਹੀਂ ਫਿਰ ਆਉਂਦੀ।
3 ਘੰਟੇ ਫਿਲਮ ਦੇ ਵਿੱਚ ਧਿਆਨ ਰੱਖਣਾ, ਫਿਰ ਦੱਸੀ ਵੀ ਹੋਇਆ ਕਿ ਨਹੀਂ ਹੋਇਆ।
ਨਹੀਂ,
ਐਕਸਪੈਰੀਮੈਂਟ ਤਾਂ ਕਰ ਲੈ। ਮੈਂ ਫਿਲਮ ਨਹੀਂ ਦੇਖਣੀ ਬਸ। ਕਹਿੰਦੇ ਗਧੇ ਨੂੰ ਦਿੱਤਾ ਲੂਣ, ਉਹ ਕਹਿੰਦਾ ਮੇਰੀ ਅੱਖ ਭੰਨਤੀ। ਇਹਦਾ ਤਾਂ ਕੰਮ ਹੋਰ ਹੈ।
ਬਸ ਉਹ ਪੁੱਠੀ ਆਦਤ ਪੁੱਠੀ ਹੈ ਨਾ ਜੇ।
ਤੂੰ ਕਹਿੰਦਾ ਮੈਂ ਦੇਖਦੀ ਆ, ਕਿ ਮੈਂ ਫਿਲਮ
ਅੰਦਰਾਂ ਦੇ ਵਿੱਚ ਨਾ ਕਹਿੰਦੀ ਦੇਖ ਲੂੰਗੀ,
ਬਸ।
ਦੇਖਦੀ ਆ ਵੀ ਮੈਂ
ਮਤਲਬ ਕਿ।
ਹਾਂ ਹਾਂ
3 ਘੰਟੇ ਦੇਖੂੰਗੀ ਫਿਲਮ ਬੈਠ ਕੇ, ਮੇਰਾ ਧਿਆਨ ਲੱਗਿਆ ਬਾਹੂੰਗਾ ਉਧਰ, ਫਿਰ ਦੇਖੂੰਗੀ ਮੇਰੀ ਵਾਧੀ ਕਿ ਨਹੀਂ ਵਾਧੀ। ਐਕਸਪੈਰੀਮੈਂਟ ਤਾਂ ਕਰਕੇ ਦੇਖ।
ਨਹੀਂ
ਨਹੀਂ, ਮੈਂ ਤਾਂ ਬਿਲਕੁਲ
ਉਹ ਮੰਮੀ ਪਹਿਲੇ ਹੀ ਤੰਗ ਆ, ਇਹ ਵੀ ਦੇਖੋ।
ਇਹਨੂੰ ਕਹਿੰਦੇ ਨੈਗੇਟਿਵਿਟੀ।
ਹਾਂ, ਇਹ ਗੱਲ ਹੈਗੀ।
ਮੈਂ ਕਿਹਾ ਮੈਂ ਅਲਮਾਰੀ 'ਚ ਕੱਪੜੇ ਸਵਾਰ ਅਲਮਾਰੀ ਖੋਲ ਲਈ, ਆਏ ਹੋ ਗਿਆ ਮੇਰਾ ਸਾਹ ਬੰਦ, ਮੈਂ ਦਮ ਦੇ ਕਿੱਥੇ ਛੱਡ
ਬਸ ਫਿਰ ਠੀਕ ਹੈ, ਹੁਣ ਸਲਾਬ ਵਾਲਾ ਮੌਸਮ ਹੈ।
ਨਵੀਂ ਅਲਮਾਰੀ ਆ ਜਾਣੀ ਤੋ ਮੰਮੀ ਹੋਈਆਂ ਬਸ ਵੀ ਅਲਮਾਰੀ ਦੇ ਵਿੱਚ ਰੱਖਣੇ ਕੱਪੜੇ। ਮਾਸੀ ਜੀ ਕਹੋ, ਨਵੀਂ ਅਲਮਾਰੀ ਆ ਜਾਣੀ, ਉਹਦੇ ਵਿੱਚ ਰੱਖਾਂਗੇ।
ਜਿੱਦਣ ਆਊਗੀ ਉਦੋਂ ਦੇਖ।
ਆਹ ਦੇਖੋ, ਭੱਜ ਗਏ, ਭੱਜ ਗਏ।
ਮੇਰਾ ਟੌਪਿਕ ਦਾ ਹੀ ਨਾਸ ਮਾਰਤਾ, ਜਿਹੜੀ ਗੱਲ ਸੀ, ਜਿਹੜੀ ਗੱਲ ਨੂੰ ਸਮਝ ਆਉਂਦਾ ਤਾਂ ਉਹਨੂੰ ਨਾਸ ਹੀ ਮਾਰਤਾ।
ਨਹੀਂ।
ਮੇਰਾ ਬੋਲਿਆ ਹੋਇਆ ਅੱਧਾ ਘੰਟਾ ਬੇਅਰਥ।
ਕੋਈ ਬੇਅਰਥ ਨਹੀਂ ਹੋਇਆ ਤੁਹਾਡਾ ਬੋਲਿਆ ਹੋਇਆ।
ਨਾ ਨਾ, ਤੁਸੀਂ ਗੱਲੇ ਹੋਰ ਪਾਸੇ ਲੈ ਕੇ ਤੁਹਾਨੂੰ
ਉਹ ਸਮਝ ਗਏ ਤੂੰ ਨਾ
ਪਤਾ ਕਿਆ?
ਤੁਸੀਂ ਬਸ ਜੱਜ ਦਾ ਵੀ ਦਿਮਾਗ ਹਿਲਾ ਕੇ ਕਿਆ ਕਰੋਗੇ?
ਗਿਰਨਾ ਚੱਲ ਪਿੱਛੇ ਜਾ।
ਤੁਹਾਡੇ ਵਰਗੇ ਬੰਦਿਆਂ ਨੂੰ ਕੌਣ ਸਮਝਾਊ?
ਬੈਂਚ ਦੇ ਪੈਰ ਟੁੱਟ ਗਏ ਟੇਬਲ ਦੇ।
ਤੋੜ ਦੇਣਾ ਇਹਨੂੰ, ਲੱਤ ਮਾਰਨ ਨੂੰ ਤਿਆਰ ਆ।
ਪਹਿਲੀ ਤਾਂ ਗੱਲ, ਇੱਕ ਮਿੰਟ ਮੰਮੀ, ਇੱਕ ਗੱਲ ਦਾ ਜਵਾਬ ਦੇ, ਜੇ ਬੰਦੇ ਦਾ ਤਕਲੀਫ ਆ, ਉਹ ਅਗਲਾ ਤਾਂ ਹੀ ਕਹਿੰਦਾ।
ਨਾ, ਇਹ ਤਾਂ ਠੀਕ ਹੈ ਗੱਲ, ਤਕਲੀਫ ਨਹੀਂ।
ਨਹੀਂ ਮੰਮੀ, ਗੱਲ ਇਹ ਵੀ ਸ਼ੌਂਕ ਦੀ ਗੱਲ ਨਹੀਂ ਹੈਗੀ।
ਕਿਸੇ ਨੂੰ ਸ਼ੌਕ ਤਾਂ ਚੜਿਆ ਵਾ ਨਹੀਂ।
ਆਪਾਂ ਹਸਪੀਟਲ ਚੱਲ ਜਾਂਦੇ ਬਿਮਾਰ, ਚਲੋ ਮੈਂ ਤਾਂ ਮੈਨੂੰ ਬੀਪੀ ਦੀ ਦਿੱਕਤ ਸੀ, ਹਸਪੀਟਲ 'ਚ ਚੱਲ ਜਾਂਦੇ ਆ, ਉੱਥੇ ਜਾ ਕੇ ਅਸੀਂ ਕਿਉਂ ਪੋਜ਼ਿਟਿਵ ਹੋ ਜਾਂਦੇ ਆ? ਉੱਥੇ ਜਾ ਕੇ ਵੀ ਤਾਂ ਅਸੀਂ ਕਹਿ ਦਿੰਦੇ ਵੀ ਹਾਂ ਯਾਰ ਅਸੀਂ ਠੀਕ ਲੈ, ਆਪਣੇ ਆਪ ਨੂੰ ਮਹਿਸੂਸ ਲੱਗ ਜਾਂਦਾ, ਉੱਥੇ ਸਾਡੀ ਸੋਚ ਪੋਜ਼ਿਟਿਵ ਹੋ ਜਾਂਦੀ ਹੈ ਵੀ ਹਾਂ ਅਸੀਂ
ਸਹੀ ਗੱਲ ਹੈ ਵੀ।
ਧੱਕੇ ਨਾਲ
ਡਾਕਟਰ ਕੋਲ ਪਹੁੰਚ ਗਏ ਨੇ, ਸਾਨੂੰ ਬਚਾ ਲੈਣਾ, ਸਾਡਾ ਐਡਾ ਭਰੋਸਾ ਉਹਦੇ ਪਰ। ਜੇ ਹੁਣ ਬਾਈ ਨੇ ਕਿਹਾ ਟੀਵੀ ਲਾਉਣ ਨੂੰ ਵੀ 3 ਘੰਟੇ ਫਿਲਮ ਦੇਖ ਲਈ, ਬੰਦੇ ਨੇ ਉੱਧਰ ਉਧਰ ਦਿਮਾਗ ਲਾਉਣਾ ਵੀ ਚੱਲ ਮੈਂ ਯਾਰ ਲਾ ਕੇ ਦੇਖਾਂ ਤਾਂ ਸਹੀ ਵੀ ਕਿਆ ਹੁੰਦਾ ਕਿਆ ਨਹੀਂ। ਜੇ ਹੁਣ ਪੈ ਨਹੀਂ ਆਏਗਾ ਤਾਂ ਨਹੀਂ ਮੈਂ ਫਿਲਮ ਨਹੀਂ ਦੇਖ ਸਕਦੀ, ਮੈਨੂੰ ਤਾਂ ਪਹਿਲੀ ਘਬਰਾਹਟ ਹੁੰਦੀ ਲੈ, ਇਹ ਇੱਕ ਗੱਲ ਬਣਦੀ।
ਉਹਦਾ ਮਤਲਬ ਇਹਨਾਂ ਨੂੰ ਐ ਵੀ ਉਹ 3 ਘੰਟੇ ਬਿਜ਼ੀ ਰਹੂਗੀ।
ਹਾਂ, ਦਿਮਾਗ ਵੀ ਜੀ ਰੱਖਣ ਦਾ।
ਆਏ ਦਿਮਾਗ ਬਿਜ਼ੀ ਰੱਖਣਾ, ਪਾਪਾ ਦਾ ਕਹਿਣ ਦਾ ਮਤਲਬ ਆਏ।
ਉਹਦਾ ਮੈਂ ਇੱਕ ਵਾਰ ਨਹੀਂ ਦੇਖਿਆ, ਮੈਂ ਟੱਬਰ 'ਚ ਰਹਿੰਦਾ ਉਰੇ, ਸੁਖਵੀਰ ਇੱਕ ਵਾਰ ਨਹੀਂ, ਹਜ਼ਾਰਾਂ ਵਾਰ ਬਿਮਾਰ ਹੋਈ ਹੈ।
ਹੂੰ
ਘਰ ਤੇ ਨੇ ਮਰ ਗਈ ਮੈਂ, ਹਾਏ ਮੈਂ ਮਰ ਗਈ, ਹਾਏ ਮੈਂ ਮਰ ਗਈ।
ਹੂੰ
ਬਿਠਾਲ ਕੇ ਇਹਨੂੰ ਮੋਟਰਸਾਈਕਲ ਪਰ ਲੈ ਕੇ ਚਲੇ ਗਿਆ, ਡਾਕਟਰ ਦੇ ਕੋਲ ਬੈਠ ਗਏ।
ਹੂੰ
ਡਾਕਟਰ ਦੇ ਕੋਲ ਡਾਕਟਰ ਨੇ ਕਹਿਤਾ ਵੀ ਹਾਂ ਵੀ ਐਦਾਂ ਕਰੋ, ਘਰ ਜਾ ਕੇ ਰੋਟੀ ਖਾ ਲਿਓ, ਠੀਕ ਹੈ ਨਾ, ਵੀ ਤੁਸੀਂ ਰੋਟੀ ਖਾਣ ਤੋਂ ਬਾਅਦ ਆਹ ਦਵਾਈ ਸ਼ੁਰੂ ਕਰ ਦਿਓ। ਡਾਕਟਰ ਕੋਲ ਤੇ ਮੁੜ ਕੇ ਆ ਕੇ ਜਾਂ ਤਾਂ ਫੜ ਕੇ ਬਿਠਾਲਣੀ ਮੋਟਰਸਾਈਕਲ ਬੈਠ ਜਾ ਪਿੱਛੇ, ਉਹਦੇ ਬਾਅਦ ਫਿਰ ਤੁਰ ਕੇ ਐਂ ਟੌਰ ਕਰਾ ਕੇ ਰੋਟੀ ਵੀ ਪਾਉਣੀ, ਉਹ ਵੀ ਖਾਣੀ, ਸਾਰਾ ਕੁਝ ਖਾਣ ਤੋਂ ਬਾਅਦ ਦਵਾਈ ਵੀ ਅੱਧੇ ਘੰਟੇ ਬਾਅਦ ਲੈਣੀ।
ਹੂੰ ਤੇ ਰੋਟੀ ਖਾ ਲਈ।
ਜਦ ਕਿ ਮੈਂ ਠੀਕ ਹੋ ਜਾਏ ਤਾਂ ਘਰ ਤੇ ਜਾਣਾ, ਮਰ ਗਈ ਮੈਂ, ਗਿਰਨ ਲੱਗੀ। ਇਹ ਇੱਕ ਦੇ ਨਹੀਂ, ਸਾਰਿਆਂ ਗੱਲ ਜਿਹਨੇ ਵਿੱਕੀ ਨੇ ਗੱਲ ਦੱਸੀ ਨਾ ਵੀ ਪੋਜ਼ਿਟਿਵ ਹੋ ਜਾਂਦਾ ਸਾਡਾ ਮਨ ਵੀ
ਹਾਂ
ਪੋਜ਼ਿਟਿਵ ਹਾਂ,
ਅਸੀਂ ਡਾਕਟਰ ਦੇ ਕੋਲ ਚਲੇ ਗਏ, ਠੀਕ ਹੋ ਗਏ। ਅੱਧੇ ਠੀਕ ਆਪਾਂ ਜਿਹੜੇ ਮੈਂਟਲੀ ਹੋ ਜਾਂਦੇ ਆ,
ਹਾਂ।
ਹੋ ਜਾਂਦੀ ਹੈ ਗੱਲ, ਸਹੀ ਹੈ, ਸਹੀ ਹੈ ਇਹ।
ਉਹ ਗੱਲ ਆ।
ਚਲੋ ਫਿਰ ਨਾਨੀ, ਚਲੋ ਚੱਲੀਏ।
ਚਲੋ ਫਿਰ ਚੱਲੀਏ।
ਚਲੋ।
ਚਲੋ ਚਲੋ, ਹੁਣ ਅਸੀਂ ਤੁਹਾਨੂੰ ਰੋਪੜ ਜਾ ਕੇ ਮਿਲਾਂਗੇ। ਤੇ ਰੋਪੜ ਪਹੁੰਚ ਗਏ, ਇੱਧਰ ਹੈਗਾ ਜੀ ਪੈਟਰੋਲ ਪੰਪ ਤੇ ਪਹੁੰਚ ਗਏ ਪੰਨੂ ਆਈਜ਼ ਹਸਪੀਟਲ, ਕਿਉਂਕਿ ਅੱਜ ਨਾਨੀ ਦਾ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਚੈੱਕਅਪ ਆ। ਤੇ ਮਿੱਠਾ ਮਿੱਠਾ ਮੀਂਹ ਪੈ ਰਿਹਾ ਤੇ ਪਾਪਾ ਨੂੰ ਅਸੀਂ ਭੇਜਤਾ। ਪਾਪਾ ਕਹਿੰਦੇ ਮੈਨੂੰ ਕੋਈ ਕੰਮ ਹੈ ਵੀ ਹੈਂਡਲ ਕਰ ਲਾਂਗੇ। ਮੈਂ ਕਿਹਾ ਹਾਂਜੀ ਕਰ ਲਾਂਗੇ, don't worry. ਤੇ ਚੱਲਦੇ ਆ ਹੁਣ ਅੰਦਰ, ਠੀਕ ਆ।
ਹਰ ਵਾਰ ਦੀ ਤਰ੍ਹਾਂ ਪੇਸ਼ੈਂਟ ਅੱਜ ਵੀ ਬਥੇਰੇ ਬੈਠੇ, ਕਿਉਂਕਿ 10 ਵਜੇ ਦਾ ਟਾਈਮ ਹੈ। ਛੋਟੇ ਜਿਹਾ ਕਾਕਾ, ਵਾਹ, ਆ ਜਾਓ ਜੀ, ਆ ਜਾ, ਆ ਜਾ। ਕਿਆ ਸੋ ਚੱਲਦੇ ਹਾਂ ਅੰਦਰ। ਆ ਜਾਓ ਨਾਨੀ। ਤੇ ਡਿਸਚਾਰਜ ਕਾਰਡ ਅੱਜ ਮਿਲਿਆ ਸਾਨੂੰ ਇਹ, ਤੇ ਇਹਦੇ ਵਿੱਚ ਕਹਿੰਦੇ ਪਹਿਲਾਂ ਪ੍ਰੈਸ਼ਰ ਚੈੱਕ ਹੋਣਾ ਅੱਖ ਦਾ, ਕਿੰਨਾ ਕੁ ਫਰਕ ਪਿਆ, ਕਿੰਨਾ ਕਿਆ ਕੁਝ ਹੋਇਆ ਸਾਰਾ ਕੁਝ। ਤੇ ਹੁਣ ਉਹ ਹੋ ਰਿਹਾ ਜੀ ਸਾਡਾ ਨਾਲ ਦੇ ਨਾਲ ਚੈੱਕ। ਤੇ ਆਹ ਰੇਸ਼ੋ ਆ ਗਈ ਸਾਡੀ, ਹੁਣ ਅਸੀਂ ਹੋਰ ਕਮਰੇ 'ਚ ਜਾਣਾ। ਤੇ ਸਾਡੀ ਡਿਸਚਾਰਜ ਫਾਈਲ ਇਹ ਵੀ ਰੈਡੀ ਹੋ ਗਈ, ਕਹਿੰਦੇ ਅਸੀਂ ਇਹ ਦਿਖਾਣੀ ਦੇਣੀ ਜ਼ਰੂਰੀ ਆ। ਤੇ ਇਹਦੇ ਵਿੱਚ ਸਾਰਾ ਕੁਝ ਦੱਸਿਆ ਹੋਇਆ ਵੀ ਆਪਰੇਸ਼ਨ ਸਾਵਧਾਨੀਆਂ ਕਿਆ ਕਿਆ ਰੱਖਣੀਆਂ ਤੁਸੀਂ ਸਾਰੀਆਂ, ਠੀਕ ਹੈ। ਤੇ ਦੱਸਤਾ ਸਾਰਾ ਕੁਝ ਇਹਦੇ ਵਿੱਚ। ਡਾਕਟਰ ਨੂੰ ਅਸੀਂ ਚੈੱਕ ਕਰਾ ਲਿਆ, ਡਾਕਟਰ ਕਹਿੰਦਾ ਬਹੁਤ ਵਧੀਆ ਆਪਰੇਸ਼ਨ ਹੋਇਆ ਤੁਹਾਡੇ ਕੋਲ, ਲੱਡੂਆਂ ਦਾ ਕੰਮ ਹੋ ਗਿਆ ਇਸ ਕਰਕੇ।